ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਿਹਾ ਤੁਸੀਂ ਤੇ ਬਠਿੰਡਾ ਦੇ ਵਿੱਚ ਜਨਤਾਨਗਰ ਦੇ ਲੋਕਾਂ ਦੇ ਵੱਲੋਂ ਲੱਗ ਰਹੇ ਮੋਬਾਈਲ ਟਾਵਰ ਦਾ ਵਿਰੋਧ ਕੀਤਾ ਜਾ ਰਿਹਾ ਹੈ।ਦਰਅਸਲ ਇਸ ਦਰਮਿਆਨ ਕਿਸਾਨਾਂ ਦੇ ਨਾਂ ਰਲ ਕੇ ਲੋਕਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ।ਦਰਅਸਲ ਇਹਨਾਂ ਦਾ ਕਹਿਣਾ ਕੀ ਸੀ ਲਗਾਤਾਰ ਇਸ ਮੋਬਾਈਲ ਟਾਵਰ ਦਾ ਵਿਰੋਧ ਕਰ ਰਹੇ ਹਾਂ ਇੱਕ ਵਿਅਕਤੀ ਆਪਣੇ ਮੁਨਾਫੇ ਦੇ ਲਈ ਆਪਣੇ ਮਕਾਨ ਦੇ ਵਿੱਚ ਟਾਵਰ ਲਵਾ ਰਿਹਾ ਹੈ। ਕੀਆ ਜਾ ਰਿਹਾ ਹੈ ਕਿ 200 300 ਗਾਸ ਦੇ ਵਿੱਚ ਉਸ ਦਾ ਮਕਾਨ ਹੈ ਜਿੱਥੇ ਉਹ ਕਿਰਾਏਦਾਰਾਂ ਨੂੰ ਵੀ ਰੱਖਦਾ ਹੈ ਤੇ ਉੱਥੇ ਉਸ ਵਿਅਕਤੀ ਦੇ ਵੱਲੋਂ ਇੱਕ ਟਾਵਰ ਲਵਾਇਆ ਜਾ ਰਿਹਾ ਜਿਸ ਦਾ ਕਿਨਾਂ ਵੱਲੋਂ ਲਗਾਤਾਰ ਵਿਰੋਧ ਵੀ ਕੀਤਾ ਗਿਆ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਗਈ ਹੈ ਪਰ ਕੋਈ ਵੀ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ ਜਿਸ ਤੋਂ ਬਾਅਦ ਕਿ ਗੁੱਸੇ ਦੇ ਵਿਚ ਆਏ ਲੋਕਾਂ ਦੇ ਵੱਲੋਂ ਵੇਖੋ ਕਿਵੇਂ ਧਰਨਾ ਲਗਾ ਦਿੱਤਾ ਗਿਆ ਤੇ ਟਾਵਰ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਲੋਕ ਜਿਹੜੇ ਆਪਣੇ ਫਾਇਦੇ ਦੇ ਲਈ ਸਟਾਵਰ ਨੂੰ ਲਵਾ ਰਹੇ ਨੇ ਜਿਸ ਨਾਲ ਬਾਕੀ ਲੋਕਾਂ ਦੀ ਸਿਹਤ 'ਤੇ ਕਾਫੀ ਜ਼ਿਆਦਾ ਅਸਰ ਪੈਣ ਵਾਲਾ ਤੇ ਜੇ ਇਹ ਲੋਕਾਂ 'ਤੇ ਵੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਕੀ ਨਾਮਾ ਕਿਸ ਮੁੱਦੇ ਲੈ ਕੇ ਜਲਾ ਦਰਜਾ? ਮੇਰਾ ਨਾਮ ਗੌਰਵ ਨਿਧਾਨੀਆ ਹੈ। ਮੈਂ ਜਨਤਨਗਰ ਦਾ ਰਹਿਣ ਵਾਲਾ। ਇਹ ਜਿਹੜਾ ਅੱਜ ਧਰਨਾ ਲੱਗਾ ਹੈ ਜਨਤਨਗਰ ਦੇ ਲੋਕਾਂ ਨੇ ਇੱਕ ਨਿਜੀ ਕੰਪਨੀ ਵੱਲੋਂ ਜਿਹੜਾ ਟਾਵਰ ਲੱਗ ਰਿਹਾ ਹੈ ਉਸ ਦੇ ਖਿਲਾਫ ਰੋਕਣ ਵਾਸਤੇ ਇਸ ਟਾਵਰ ਨੂੰ ਇਹ ਧਰਨਾ ਲਾਇਆ ਹੈ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਵੀ ਪਰਸਨਲੀ ਮਿਲ ਕੇ ਉਹਨਾਂ ਨੂੰ ਮੰਗ ਕਰ ਚੁੱਕੇ ਹਾਂ ਪੁਲਿਸ ਨੂੰ ਵੀ ਮੰਗ ਕਰ ਚੁੱਕੇ ਹਾਂ ਅਸੀਂ ਕਿ ਇਸ ਟਾਵਰ ਨੂੰ ਰੋਕਿਆ ਜਾਵੇ ਕਿਉਂਕਿ ਜਦੋਂ ਜਨਤਾ ਦਾ ਵਿਰੋਧ ਹੋਵੇ ਕਿਸੇ ਚੀਜ਼ 'ਤੇ ਜਨਤਾਨਗਰ ਦੇ ਲੋਕਾਂ ਦਾ ਕਹਿਣਾ ਕਿ ਸਾਨੂੰ ਟਾਵਰ ਦੀ ਰਿਕੁਆਇਰਮੈਂਟ ਨਹੀਂ ਹੈਗੀ ਸਾਨੂੰ ਟਾਵਰ ਨਹੀਂ ਚਾਹੀਦਾ ਇਹ ਤਾਂ ਕੇਨਾਲ ਜਨਤਾਨਗਰ ਦੇ ਨਿਵਾਸੀਆਂ ਦੇ ਉੱਪਰ ਮੱਲਾ ਨਿਵਾਸੀਆਂ ਦੇ ਉੱਪਰ ਥੋਪਿਆ ਜਾ ਰਿਹਾ ਟਾਵਰ ਹੈ ਇੱਕ 200 300 ਗਾਚੇ ਲਗਭਗ 32 ਕਮਰਿਆਂ ਦਾ ਇੱਕ ਘਰ ਹੈ ਜਿਹੜਾ ਕਿ ਉਹ ਆਸਤਖਸ਼ ਹੈਗਾ ਮੈਂ ਨਾਮ ਨਹੀਂ ਜਾਣਦਾ ਹੁੰਦਾ ਉਹ ਇੱਕ ਕਿਰਾਏਦਾਰਾਂ ਨੂੰ ਵਕ ਵਕ ਕਮਰਿਆਂ 'ਚ ਰੱਖਦਾ ਉਸ ਦੇ ਘਰ ਦੇ ਵਿੱਚ ਇਹ ਟਾਵਰ ਲੱਗ ਰਿਹਾ ਅਸੀਂ ਮਾਲਕ ਨੂੰ ਵੀ ਕਈ ਵਾਰੀ ਕਿਹਾ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਪੁਲਿਸ ਨੂੰ ਵੀ ਬੇਨਤੀ ਕੀਤੀ ਪਰ ਜਦੋਂ ਸਾਡੀ ਲੋਕਾਂ ਦੀ ਸੁਣਵਾਈ ਅਸੀਂ ਆਮ ਲੋਕ ਹੈਗੇ ਸਾਰੇ ਸਾਡੇ ਲੋਕਾਂ ਦੀ ਸੁਣਵਾਈ ਪ੍ਰਸ਼ਾਸਨ ਨੇ ਨਹੀਂ ਕੀਤੀ ਫਿਰ ਸਾਨੂੰ ਮਜਬੂਰੀ ਚ ਇਹ ਧਰਨੇ ਦਾ ਕਦਮ ਚੁੱਕਣਾ ਪਿਆ ਹੁਣ ਮਾਨਯੋਗ ਐਸਚਓ ਸਾਹਿਬ ਕਨਾਲ थाना ਇੱਥੇ ਮੌਜੂਦ ਹਨ ਉਹਨਾਂ ਦੇ ਇੱਕ ਅਸ਼ਵਾਸ਼ਣ ਤੇ ਉਹ ਕਹਿੰਦੇ ਅਸੀਂ ਕੋਰਟ ਦੇ ਵੀ ਸਟੇ ਵੀ ਲਾਈ ਹੋਈ ਹੈ ਜਨਤਨਗਰ ਦੇ ਲੋਕਾਂ ਵੱਲੋਂ ਕਿ ਟਾਵਰ ਨਾ ਲੱਗੇ ਆ ਤੇ ਉਹਨਾਂ ਨੇ ਉਹਦੀ ਅਗਲੀ ਡੇਟ ਜਿਹੜੀ ਹੈ 8 4 ਦੀ 8 4 2025 ਦੀ ਹੈ ਐਸਐਚਓ ਸਾਹਿਬ ਦਾ ਕਹਿਣਾ ਵੀ ਅਸੀਂ 8-4 ਤੱਕ ਇੱਕ ਕੰਮ ਰੁਕਵਾ ਦਿੰਨੇ ਆ ਜਦੋਂ ਤੱਕ ਕੋਈ ਸਟੇਟੇ ਫੈਸਲਾ ਨਹੀਂ ਆਂਦਾ ਸਾਨੂੰ ਹੁਣ ਵੀ ਮਾਣਯੋਗ ਮੈਂ মিডিਆ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਗਾ ਕਿ ਲੋਕਾਂ ਦੇ ਹੱਕ ਵਿੱਚ ਖੜਨ ਲੋਕਾਂ ਦੀ ਆਵਾਜ਼ ਸੁਣਨ ਤੇ ਲੋਕਾਂ ਦਾ ਸਾਥ ਦੇਣ ਜੇਕਰ ਪ੍ਰਸ਼ਾਸਨ ਸਾਡੀ ਗੱਲਬਾਤ ਨਹੀਂ ਸੁਣਦਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਦਰਨਾ ਹੋਰ ਵੱਡੇ ਰੂਪ ਦੇ ਵਿੱਚ ਅਸੀਂ ਕਰਾਂਗੇ ਹਾਈਵੇ ਜਾਮ ਕਰਾਂਗੇ ਪ੍ਰਸ਼ਾਸਨ ਦੀ ਕੋਠੀਆਂ ਵੀ ਘੇਰੀਆਂ ਜਾਣਗੀਆਂ ਪ੍ਰਸ਼ਾਸਨ ਦੇ ਅਫਸਰਾਂ ਦੀਆਂ ਤੇ ਮੈਂ ਉਮੀਦ ਕਰਦਾ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕਰੇਗਾ ਤੇ ਲੋਕਾਂ ਦੀ ਗੱਲ ਸੁਣੇਗਾ ਤਾਂ ਨਾ ਲੱਗਿਆ ਕਿ ਤੈਨਾਂ ਚਾਹਣਾ ਕੀ ਗੱਲਬਾਤ ਹੋਈ ਕਿਉਂ ਲਾਇਆ ਗਿਆ ਅੱਜ ਜਨਤਨਗਰ ਦੇ ਵਸਨੀਕਾਂ ਵੱਲੋਂ ਇਹ ਕਿਹੜਾ ਹੈਗਾ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ ਇਹਨਾਂ ਦਾ ਕਹਿਣਾ ਕਿ ਉਹਨਾਂ ਦੇ ਜਨਤਨਗਰ ਦੇ ਗਲੀ ਨੰਬਰ 1 ਦੇ ਵਿੱਚ ਟਾਵਰ ਲੱਗ ਰਿਹਾ ਹੈਗਾ ਕੰਪਨੀ ਦਾ ਜਿਸ ਦਾ ਉਹਨਾਂ ਦਾ ਵਿਰੋਧ ਹੈਗਾ ਤੇ ਇਹਨਾਂ ਨੂੰ ਸਮਝਾਇਆ ਗਿਆ ਕਿ ਇਹ ਆਦਾ ਕੋਰਟ ਦੇ ਵਿੱਚ ਗਏ ਹੋਏ ਨਹੀਂ ਲੇਕਿਨ ਕੋਰਟ ਦੇ ਵਿੱਚੋਂ ਜਿਵੇਂ ਵੀ ਨਿਰਦੇਸ਼ ਹੋਊਗਾ ਇਨੂੰ ਹਦਾਇਤ ਕੀਤੀ ਕਿ ਉਸ ਤਰੀਕ ਦੀ ਕਿਹੜੀ ਹੈਗੀ ਆ ਪਾਲਣਾ ਕੀਤੀ ਜਾਊਗੀ ਕੰਪਨੀ ਨਾਲ ਵੀ ਗੱਲ ਹੋਈ ਆ ਕੰਪਨੀ ਨੇ ਫਿਲਹਾਲ ਕਿਹੜਾ ਹੈਗਾ ਆਪਣਾ ਟਾਵਰ ਦਾ ਕੰਮ ਕੋਈ ਉਹਨੂੰ ਰੋਕ ਦਿੱਤਾ ਹੈਗਾ ਇਸ ਗੱਲ ਦਾ ਇਹਨੂੰ ਸਮਝਾਇਆ ਗਿਆ ਇਹਨਾਂ ਦੇ ਕਿਹੜੇ ਮੋਤਵਾਰ ਬੰਦੇ ਹੈਗੇ ਆ ਉਹਨਾਂ ਨੇ ਇਸ ਤਰੀਕੇ ਦੀ ਗੱਲ ਕੀਤੀ ਗਈ ਹੈ